ਕਰੀਬ 11 ਸਾਲ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਭਾਜਪਾ ਗਠਬੰਧਨ ਦੀ ਸਰਕਾਰ ਵੱਲੋਂ ਸੂਬੇ ਵਿੱਚ ਮੈਰੀਟੋਰੀਅਸ ਸਕੂਲ ਬਣਵਾਏ ਗਏ, ਜਿਨ੍ਹਾਂ ਵਿੱਚ ਹਾਇਰ ਸੈਕੰਡਰੀ 11ਵੀਂ ਅਤੇ 12ਵੀਂ ਦੇ ਹੋਣਹਾਰ ਵਿਦਿਆਰਥੀਆਂ ਨੂੰ ਟੈਸਟ ਦੇ ਆਧਾਰ ਤੇ ਦਾਖਲਾ ਦੇਣਾ ਸ਼ੁਰੂ ਕੀਤਾ ਗਿਆ ਸੀ। ਇਹ ਸਿਲਸਿਲਾ ਅੱਜ ਵੀ ਜਾਰੀ ਹੈ, ਜਿੱਥੇ ਮੈਰੀਟੋਰੀਅਸ ਵਿੱਚ ਪੜ੍ਹਨ ਵਾਲੇ ਵਿਦਿਆਰਥੀਆਂ ਨੂੰ ਹੋਸਟਲ, ਖਾਣਾ ਪੀਣਾ, ਵਰਦੀ, ਕਿਤਾਬਾਂ ਤੋਂ ਲੈ ਕੇ ਹਰ ਸਹੂਲਤ ਸੂਬੇ ਦੀ ਸਰਕਾਰ ਵੱਲੋਂ, ਇੱਥੋਂ ਤੱਕ ਕਿ ਨੀਟ ਅਤੇ ਹੋਰ ਮੁਕਾਬਲੇ ਵਾਲੀਆਂ ਪ੍ਰੀਖਿਆਵਾਂ ਦੀ ਕੋਚਿੰਗ ਵੀ ਦੇਣ ਦੀ ਸਹੂਲਤ ਮੁਹੱਈਆ ਕਰਵਾਈ ਜਾ ਰਹੀ ਹੈ। ਉੱਥੇ ਹੀ ਪੰਜਾਬ ਦੇ ਮੈਰੀਟੋਰੀਅਸ ਸਕੂਲ ਵਧੀਆ ਨਤੀਜੇ ਦੇ ਰਹੇ ਹਨ। ਇੱਥੋਂ ਦੇ ਵਿਦਿਆਰਥੀ ਵੱਖ-ਵੱਖ ਕਲਾਸਾਂ ਦੀਆਂ ਮੈਰਿਟਸ ਵਿੱਚ ਲਗਾਤਾਰ ਆਪਣੀਆਂ ਥਾਵਾਂ ਬਣਾ ਰਹੇ ਹਨ ਅਤੇ ਚੰਗੇ ਅਹੁਦਿਆਂ ਤੱਕ ਵੀ ਪਹੁੰਚ ਰਹੇ ਹਨ। ਪਰ ਜੇਕਰ ਗੁਰਦਾਸਪੁਰ ਦੇ ਮੈਰੀਟੋਰੀਅਸ ਸਕੂਲ ਦੀ ਗੱਲ ਕਰੀਏ ਤਾਂ ਇਸ ਸਕੂਲ ਦੀ ਬਿਲਡਿੰਗ 11 ਸਾਲ ਬਾਅਦ ਵੀ ਅਧੂਰੀ ਹੈ। ਉਸ ਵੇਲੇ ਬਣਾਂਦੀ ਗਈ ਇਮਾਰਤ ਦੀ ਲੜਕੀਆਂ ਦੇ ਹੋਸਟਲ ਵਾਲੀ ਸਾਈਡ ਦੀ ਚਾਰ ਦੀਵਾਰੀ ਦੀ ਉਸਾਰੀ ਨਹੀਂ ਕੀਤੀ ਗਈ।
ਮੇਰਾ ਨਾਮ ਰਜੀਵ ਮਹਾਜਨ। ਇਹ ਜਿਹੜਾ ਆ ਪੰਜਾਬ 'ਚ ਟੋਟਲ 10 ਸਕੂਲ ਆ ਮੈਰੀਟੋਰੀਅਸ ਔਰ ਪੂਰੇ ਪੰਜਾਬ ਲੈਵਲ ਤੇ ਜਿਹੜਾ ਇਹਦਾ ਟੈਸਟ ਹੁੰਦਾ। ਜਿਹੜੇ ਗੌਰਮੈਂਟ ਸਕੂਲਾਂ 'ਚ ਪੜ੍ਹਦੇ ਬੱਚੇ, ਉਹਨਾਂ ਦਾ ਜਿਹੜਾ ਜਨਰਲ ਵਰਗ ਆ ਉਹਦੇ 70% ਨੰਬਰ ਔਰ ਜਿਹੜਾ ਐਸਸੀ ਕੈਟਾਗਰੀ ਆ ਉਹਦੇ 65% ਨੰਬਰ। ਜੇ ਇਸ ਤੋਂ ਉੱਪਰ ਨੰਬਰ ਆਉਣ ਤਾਂ ਉਹੀ ਵਿਦਿਆਰਥੀ ਜਿਹੜਾ ਆ ਟੈਸਟ ਦੇਣ ਲਈ ਐਲੀਜੀਬਲ ਹੁੰਦੇ ਨੇ। ਪੂਰੇ ਪੰਜਾਬ 'ਚ ਟੈਸਟ ਹੁੰਦਾ, ਉਸ ਤੋਂ ਬਾਅਦ ਜਿਹੜੀ ਆ ਸਟੇਟ ਮੈਰਿਟ ਬਣਦੀ ਆ। ਬੱਚਿਆਂ ਨੂੰ ਆਨਲਾਈਨ ਕਾਉਂਸਲਿੰਗ ਹੁੰਦੀ ਆ, ਉਹ ਕਾਉਂਸਲਿੰਗ ਦੇ ਬਿਹਾਫ ਤੇ ਜਿਹੜਾ ਸਟੇਸ਼ਨ ਉਹ ਬੱਚੇ ਚਾਇਸ ਕਰਦੇ ਆ, ਉਹ ਸਟੇਸ਼ਨ ਉਹਨਾਂ ਨੂੰ ਮਿਲ ਜਾਂਦਾ।
ਕਰੀਬ 12 ਸਾਲ ਪਹਿਲੇ ਅਕਾਲੀ ਦਲ ਦੀ ਸਰਕਾਰ ਸੀ, ਜਦੋਂ ਬੀਜੇਪੀ ਗਵਰਨਮੈਂਟ ਸੀ, ਉਦੋਂ ਸ਼ੁਰੂ ਕੀਤੇ ਗਏ ਸੀ ਇਹ ਸਕੂਲ। ਪੰਜਾਬ ਦੇ ਸਾਰੇ ਸਕੂਲ ਬਣ ਚੁੱਕੇ ਆ, ਲੇਕਿਨ ਗੁਰਦਾਸਪੁਰ ਦਾ ਸਕੂਲ ਅਧੂਰਾ ਵਾ। ਕੀ ਕੀ ਕੰਮ ਹੋਣ ਵਾਲੇ ਇੱਥੇ?
ਇੱਥੇ ਜਿਹੜਾ ਆ ਸਭ ਤੋਂ ਪਹਿਲਾਂ ਜਿਹੜਾ ਸਾਡਾ ਹੋਸਟਲ ਆ, ਉਹਦਾ ਇੱਕ ਹੋਸਟਲ ਕੰਪਲੀਟ ਹੋਇਆ ਦਾ, ਦੂਸਰਾ ਹੋਸਟਲ ਜਿਹੜਾ ਉਹਦੇ 45 ਕਮਰੇ ਪਲੱਸ ਲੈਟਰਿਨ ਬਾਥਰੂਮ ਜਿਹੜੇ ਉਹਦੇ ਕਾਫੀ ਜ਼ਿਆਦਾ ਜਿਹੜੇ ਉਹ ਅਧੂਰੇ ਹੈਗੇ ਆ। ਇਸ ਤੋਂ ਇਲਾਵਾ ਚਾਰ ਦੀਵਾਰੀ ਜਿਹੜੀ ਆ ਉਹ ਅਧੂਰੀ ਹੈਗੀ ਆ। ਇਸ ਤੋਂ ਇਲਾਵਾ ਜਿੱਥੇ ਪ੍ਰੇਅਰ ਅਸੀਂ ਕਰਾਉਂਦੇ ਆ, ਉਹਦਾ ਸਾਹਮਣਾ ਹਿੱਸਾ ਕੱਚਾ ਆ। ਇਸ ਤੋਂ ਇਲਾਵਾ ਜਿਹੜੀ ਗਰਾਊਂਡ ਆ, ਉਹ 'ਚ ਮਿੱਟੀ ਪੈ ਕੇ ਸਮਤਲ ਹੋ ਕੇ ਉੱਥੇ ਕੋਈ ਨਾ ਕੋਈ ਜਿਹੜੀ ਆ ਬੱਚਿਆਂ ਲਈ ਖੇਡਣ ਲਈ, ਜਿਵੇਂ ਬਾਸਕਟਬਾਲ ਗਰਾਊਂਡ ਜਾਂ ਵਾਲੀਬਾਲ ਗਰਾਊਂਡ ਜਾਂ ਇਸ ਤਰ੍ਹਾਂ ਦਾ ਕੋਈ ਜਿਹੜੀ ਆ ਚੀਜ਼ ਬਣਨੀ ਚਾਹੀਦੀ ਆ। ਇਹ ਸਾਰੇ ਕੰਮ ਅਧੂਰੇ ਨੇ।
ਇੱਕ ਸੜਕ ਵੀ ਅਧੂਰੀ ਆ ਔਰ ਚਾਰ ਦੀਵਾਰੀ ਦੀ ਤੁਸੀਂ ਬਾਉਂਡਰੀ ਵਾਲ ਵੀ ਆਪਣੇ ਤੌਰ ਤੇ ਕਰਵਾਈ ਗਈ, ਆਰਜੀ ਤੌਰ ਤੇ।
ਉਹ ਤਕਰੀਬਨ 300 ਫੁੱਟ ਦੇ ਲਾਗੇ ਚਾਗੇ ਜਿਹੜੀ ਆ ਉਹ ਗਰਲਜ਼ ਹੋਸਟਲ ਸਾਈਡ ਜਿਹੜਾ, ਉਹ ਜਿਹੜੀ ਇੱਕ ਸਾਈਡ ਜਿਹੜੀ ਪੁੱਡਾ ਨੂੰ ਲੱਗਦੀ ਆ, ਉੱਥੇ ਕੋਈ ਵੀ ਕਿਸੇ ਕਿਸਮ ਦੀ ਚਾਰ ਦੀਵਾਰੀ ਨਹੀਂ ਸੀ, ਜਿਸ ਕਰਕੇ ਬਾਹਰਲੇ ਲੋਕਾਂ ਦੇ ਅੰਦਰ ਆਉਣ ਦਾ ਖਤਰਾ ਸੀ। ਇਸ ਕਰਕੇ ਮੈਂ ਪ੍ਰਿੰਸੀਪਲ ਦਾ ਚਾਰਜ ਸੰਭਾਲਦੇ ਹੀ ਸਭ ਤੋਂ ਪਹਿਲਾਂ ਜਿਹੜਾ ਉੱਥੇ ਜਿਹੜਾ ਟੀਨਾਂ ਦੀ ਜਿਹੜੀ ਆ ਉਹ ਆਰਜੀ ਜਿਹੜੀ ਆ ਦੀਵਾਰ ਕਰਾਈ।
ਤਾਂ ਕਿ ਬੱਚੇ ਜਿਹੜੇ ਆ ਉਹ ਪ੍ਰੋਟੈਕਟ ਹੋ ਸਕਣ, ਸੇਫ ਰਹਿ ਸਕਣ।
ਸੜਕ ਕਿੰਨਾ ਕੁ ਹਿੱਸਾ ਜਿਹੜਾ ਬਣਨ ਵਾਲਾ ਰਹਿ ਗਿਆ?
ਸੜਕ ਤਕਰੀਬਨ ਜਿਹੜੀ ਆ 500 ਫੁੱਟ ਜਿਹੜੀ ਆ ਤਕਰੀਬਨ ਤਕਰੀਬਨ ਜਿਹੜੀ ਆ ਸੜਕ ਜਿਹੜੀ ਆ ਉਹ ਟਾਈਲ ਲੱਗਣ ਵਾਸਤੇ ਜਿਹੜਾ ਟਾਇਲ ਲੱਗਣ ਵਾਲੀ ਆ, ਅਧੂਰੀ ਹੈਗੀ ਆ।